ਕਿ ਸਾਨੂੰ ਸਿੱਖੀ ਦੇ ਨਾਂ ਤੇ ਹੋਣ ਤੇ ਦੁੱਖ ਹੈ ਵੀ ਸਾਡਾ ਜੋ ਸਿੰਘ ਆ ਉਹ ਪੈਂਤੀ ਸਾਲ ਜੇਲ੍ਹ ਕੱਟ ਚੁੱਕਾ, ਨਾ ਤਾਂ ਉਹਨੂੰ ਪਰੋਲ ਮਿਲੀ ਹੈ ਜੀ। ਕਾਨੂੰਨ ਦੇ ਦਾਇਰੇ 'ਚ ਮੈਂ ਵੀ ਜੇਲ੍ਹਾਂ ਕੱਟੀਆਂ ਜੀ, ਸੌ ਦਿਨ ਪਰੋਲ ਹੁੰਦੀ ਹੈ। ਕੈਦੀ ਦਾ ਕਾਨੂੰਨ ਬਣਦਾ, ਕੋਈ ਸਰਕਾਰ ਦਾ ਆਪਦਾ ਰਾਜ ਨਹੀਂ ਹੈਗਾ। ਕੈਦੀ ਨੂੰ ਸੌ ਦਿਨ ਦੀ ਪਰੋਲ ਮਿਲਦੀ ਹੈ ਸਾਲ ਦੇ ਵਿੱਚ, ਚਾਹੇ ਚਾਰ ਵਾਰੀ ਆ ਜੇ, ਚਾਹੇ ਇੱਕ ਵਾਰੀ ਸੌ ਦਿਨ ਲਾ ਜੇ। ਸੁਪਰੀਮ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ, ਉਹ ਪੂਰੀ ਕਰ ਚੁੱਕਿਆ। ਇਸ ਦੇਸ਼ ਦਾ ਸੁਪਰੀਮ ਕੋਰਟ ਕੁਝ ਹੋਰ ਕਹਿੰਦਾ, ਪੰਜਾਬ ਸਰਕਾਰ ਕੁਝ ਹੋਰ ਕਹਿੰਦੀ ਹੈ। ਅਸੀਂ ਰੋਸ ਮਾਰਚ ਮਾਨਸਾ ਜ਼ਿਲ੍ਹੇ ਤੱਕ ਕੱਢ ਰਹੇ ਸੀਗੇ, ਫੱਤਾ ਮਾਲੋਕਿਆ ਤੋਂ ਲਾ ਕੇ ਜੀ, ਸ਼ਾਂਤਮਈ ਜੀ ਪੈਦਲ ਯਾਤਰਾ। ਪੈਦਲ ਯਾਤਰਾ ਸਾਡੀ ਪ੍ਰਸ਼ਾਸਨ ਹੀ ਇੰਨਾ ਆ ਗਿਆ ਇੱਥੇ, ਪੁਲਿਸ ਹੀ ਮਤਲਬ ਅਸੀਂ ਵੀਹ ਬੰਦੇ ਆ ਜੀ, ਪੁਲਿਸ ਦਾ ਦੋ ਸੌ ਬੰਦਾ ਲਾ ਰੱਖਿਆ। ਜੋ ਤਿਆਰੀ ਨਹੀਂ ਹੋਈ, ਅਸੀਂ ਆਉਣ ਵਾਲੇ ਸਮੇਂ 'ਚ ਕਾਲਜਾਂ ਵਾਲੇ ਮੁੰਡਿਆਂ ਨੂੰ ਲੈ ਕੇ, ਸਾਰੀਆਂ ਜਥੇਬੰਦੀਆਂ ਲੈ ਕੇ, ਕਿਸਾਨ ਜਥੇਬੰਦੀਆਂ, ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨਾਲ ਗੱਲ ਕਰਕੇ ਵੱਡਾ ਪ੍ਰੋਗਰਾਮ ਮਾਨਸਾ ਰੱਖ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਪ੍ਰਦਰਸ਼ਨ, ਅਸੀਂ ਵੈਸੇ ਵੀ ਉਹਦੀ ਮਾਤਾ ਤੱਕ ਵੀ ਯਾਤਰਾ ਲੈ ਕੇ ਜਾਵਾਂਗੇ, ਵੱਡਾ ਜਥਾ ਲੈ ਕੇ ਅਸੀਂ। ਮਤਲਬ ਇੱਥੋਂ ਫੱਤਾ ਮਾਲੋਕਾ ਗੁਰੂ ਘਰ ਮਤਲਬ ਛੋਟਾ ਨਹੀਂ ਹੈਗਾ, ਇੱਥੇ ਆਏ ਸਾਲ ਕੋਤਰੀ ਹੁੰਦੀ ਹੈ ਜੀ, ਇੱਥੇ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਨੇ। ਇਹ ਤਾਂ ਸਾਡੀ ਕਾਲ ਛੋਟੀ ਪਹਿਲਾਂ ਦਿੱਤੀ ਗਈ, ਜਤਾ ਨਹੀਂ ਮਤਲਬ ਸੰਗਤ ਥੋੜੀ ਇਕੱਠੀ ਹੋਈ ਆ। ਅਸੀਂ ਇੱਥੋਂ ਜਥਾ ਲੈ ਕੇ ਵੀ ਉਹਦੀ ਮਾਤਾ ਦਾ ਪਤਾ ਲੈਣ ਵੀ ਜਾਵਾਂਗੇ ਜੀ।